ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਗੁਰਦੁਆਰਾ ਬਾਬਾ ਅਦਲੀ ਜੀ ਦੇ ਅਸਥਾਨ ਤੇ ਗੁਰਦੁਆਰਾ ਬਾਬਾ ਅਦਲੀ ਜੀ ਵੱਲੋਂ 21 ਮਾਰਚ ਦਿਨ ਸ਼ੁੱਕਰਵਾਰ 15ਵਾਂ ਕਬੱਡੀ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿਸ ਵਿੱਚ ਚਾਰ ਟੀਮਾਂ, ਯਾਦ ਰੱਖਣਾ, ਜਿਸ ਵਿੱਚ ਚਾਰ ਟੀਮਾਂ 70 ਕਿਲੋ ਆਲ ਓਪਨ ਤੇ ਅੱਠ ਟੀਮਾਂ ਇੰਟਰਨੈਸ਼ਨਲ ਕਲੱਬ ਦੀਆਂ ਇਸ ਮੌਕੇ ਦੇ ਉੱਪਰ ਖੇਡਣਗੀਆਂ ਤੇ ਇਸ ਮੌਕੇ ਦੇ ਉੱਪਰ ਗੁਰੂ ਕਾ ਅਤੁੱਟ ਲੰਗਰ ਵੀ ਲਗਾਇਆ ਜਾਵੇਗਾ। ਤੇ ਜਿਸ ਵਿੱਚ ਚਾਰ ਟੀਮਾਂ ਪਹਿਲਾਂ 70 ਕਿਲੋ ਦੀਆਂ ਖੇਡਣਗੀਆਂ ਅਤੇ ਇੰਟਰਨੈਸ਼ਨਲ ਕਲੱਬ ਦੀਆਂ ਟੀਮਾਂ ਦੇ ਜਿਹੜੇ ਖਿਡਾਰੀ ਹੈਗੇ ਆ, ਉਹ ਆਪਣੀ ਕਬੱਡੀ ਦੇ ਜ਼ੋਰ ਜਿਹੜੇ ਆ, ਉਹ ਦਿਖਾਣਗੇ। ਇਸ ਮੌਕੇ ਆਏ ਹੋਏ ਖਿਡਾਰੀ, ਜਿਹੜੇ ਵੀ ਮਤਲਬ ਖਿਡਾਰੀ ਇੱਥੇ ਖੇਡਣ ਆਣਗੇ, ਉਹਨਾਂ ਦਾ ਜਿਹੜਾ ਮਾਣ ਸਨਮਾਨ ਜਿਹੜਾ ਆ, ਉਹ ਵੀ ਕੀਤਾ ਜਾਵੇਗਾ। ਤੇ ਜੋ ਸਾਨੂੰ ਜਾਣਕਾਰੀ ਦਿੱਤੀ ਗਈ ਹੈਗੀ ਆ, ਇਹ ਜਿਹੜਾ ਟੂਰਨਾਮੈਂਟ ਆ, ਸਵੇਰੇ ਕਰੀਬ 11 ਵਜੇ ਸ਼ੁਰੂ ਹੋ ਜਾਵੇਗਾ। ਸੋ ਟਾਈਮ ਦਾ ਯਾਦ ਰੱਖਣਾ, ਸਵੇਰੇ 11 ਵਜੇ ਇਹ ਟੂਰਨਾਮੈਂਟ ਸ਼ੁਰੂ ਹੋ ਜਾਵੇਗਾ। ਤਰੀਕ ਵੀ ਯਾਦ ਰੱਖੋ, 21 ਮਾਰਚ ਦਿਨ ਸ਼ੁੱਕਰਵਾਰ ਸਵੇਰੇ 11 ਵਜੇ ਜਿਹੜਾ ਮੈਚ ਆ, ਧੰਨ ਧੰਨ ਗੁਰਦੁਆਰਾ ਬਾਬਾ ਅਦਲੀ ਜੀ ਦੇ ਸਥਾਨ ਤੇ ਜਿਹੜਾ ਆ 15ਵਾਂ ਕਬੱਡੀ ਕੱਪ ਜਿਹੜਾ ਟੂਰਨਾਮੈਂਟ ਆ, ਇਹ ਕਰਵਾਇਆ ਜਾ ਰਿਹਾ ਹੈਗਾ। ਤੇ ਕਬੱਡੀ ਦੇ ਦਿਲ ਖਿੱਚਵੇਂ ਮੈਚ ਦੇਖਣ ਦੇ ਲਈ ਸਮੂਹ ਇਲਾਕਾ ਭਰ ਨੂੰ, ਸਮੂਹ ਜ਼ਿਲ੍ਹਾ ਭਰ ਨੂੰ ਤੇ ਜੋ ਵੀ ਕਬੱਡੀ ਦੇਖਣ ਦੇ ਸ਼ੌਕੀਨ ਨੇ, ਉਹਨਾਂ ਨੂੰ ਇਸ ਮੌਕੇ ਦੇ ਉੱਪਰ ਪਹੁੰਚਣ ਦੀ ਬੇਨਤੀ ਕੀਤੀ ਗਈ ਹੈ। ਬਿਲਕੁਲ ਯਾਦ ਰੱਖਣਾ, ਭੁੱਲਣਾ ਨਹੀਂ। ਫਿਰ ਤੋਂ ਅਸੀਂ ਕਹਿ ਰਹੇ ਹਾਂ, ਤੁਸੀਂ ਦੇਖ ਰਹੇ ਹੋ Nawanshahr Doaba YouTube channel ਤੇ ਵਿਸ਼ੇਸ਼ ਰਿਪੋਰਟ। 21 ਮਾਰਚ ਦਿਨ ਨੋਟ ਕਰ ਲਓ, ਸ਼ੁੱਕਰਵਾਰ, ਔਰ ਸਮਾਂ ਸਵੇਰੇ 11 ਵਜੇ। ਕਬੱਡੀ ਦੇ ਖਿਡਾਰੀ ਇਸ ਮੌਕੇ ਦੇ ਉੱਪਰ ਪਹੁੰਚ ਰਹੇ ਨੇ ਤੇ ਚਾਰ ਟੀਮਾਂ 70 ਕਿਲੋ ਦੀਆਂ ਆਲ ਓਪਨ ਦੀਆਂ ਜੋ ਨੇ, ਉਹ ਤੁਹਾਨੂੰ ਆਪਣੇ ਕਬੱਡੀ ਦੇ ਜ਼ੋਰ ਅਜ਼ਮਾਈ ਜਿਹੜੀ ਹੈਗੀ ਆ, ਉਹ ਕਰਕੇ ਦਿਖਾਣਗੇ। ਤੁਸੀਂ ਜ਼ਰੂਰ ਪਹੁੰਚੋ, ਕਿਉਂਕਿ ਦਰਸ਼ਕ ਜਦੋਂ ਪਹੁੰਚਦੇ ਨੇ, ਉਹਨਾਂ ਦਾ ਹੌਸਲਾ ਹੀ ਇਹਨਾਂ ਕਬੱਡੀ ਖਿਡਾਰੀਆਂ ਨੂੰ ਜਿਹੜਾ ਆ ਅੱਗੇ ਲੈ ਕੇ ਆਉਂਦਾ ਹੈਗਾ। ਤੇ ਇਸ ਦੇ ਨਾਲ ਜਿਹੜਾ ਆ ਆਪਣੇ ਬੱਚਿਆਂ ਨੂੰ ਵੀ ਨਾਲ ਲੈ ਕੇ ਆਓ, ਇਹ ਕਬੱਡੀ ਟੂਰਨਾਮੈਂਟ ਜ਼ਰੂਰ ਦਿਖਾਓ, ਤਾਂ ਜੋ ਉਹਨਾਂ ਦੇ ਵਿੱਚ ਵੀ ਦਿਲਚਸਪੀ ਪੈਦਾ ਹੋ ਸਕੇ ਕਿ ਜੋ ਇੱਕ ਸਾਡੇ ਪੰਜਾਬ ਦੀ ਜਿਹੜੀ ਖੇਡ ਹੈਗੀ ਆ, ਇਸ ਨੂੰ ਦੇਖਣ ਤੇ ਹੋਰ ਨਵੇਂ-ਨਵੇਂ ਖਿਡਾਰੀ ਜਿਹੜੇ ਆ, ਉਹ ਪੈਦਾ ਹੋ ਸਕਣ। Nawanshahr Doaba YouTube channel ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਆਪਣੇ ਗਰੁੱਪਾਂ ਦੇ ਵਿੱਚ, ਆਪਣੇ WhatsApp ਨੰਬਰਾਂ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ, ਤਾਂ ਜੋ ਜੇ ਕਬੱਡੀ ਕੱਪ ਟੂਰਨਾਮੈਂਟ ਜੋ ਹੋ ਰਿਹਾ ਹੈ, ਇਸ ਦੇ ਵਿੱਚ ਵੱਧ ਤੋਂ ਵੱਧ ਮੈਚ ਨੂੰ ਦੇਖਣ ਦੇ ਲਈ ਸਾਰੇ ਹੀ ਪਹੁੰਚਣ।